Mandiala ਵਿਖੇ ਗੈਸ ਟੈਂਕਰ ਬਲਾਸਟ ਦੇ ਮਾਮਲੇ ਦੇ ਵਿੱਚ Hoshiarpur Police ਵੱਲੋਂ ਚਾਰ ਆਰੋਪੀਆਂ ਨੂੰ ਕੀਤਾ ਕਾਬੂ। ਇਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ SSP Hoshiarpur Sandeep Malik ਨੇ ਦਿੱਤੀ ਜਾਣਕਾਰੀ।
ਸੀਗਾ, ਜਿਹਦੇ ਵਿੱਚ ਇੱਕ ਗੈਸ ਟੈਂਕਰ ਦੀ ਟੱਕਰ ਹੋਈ ਸੀਗੀ ਇੱਕ ਪਿਕਅਪ, ਮਹਿੰਦਰਾ ਪਿਕਅਪ ਦੇ ਨਾਲ, ਤੇ ਉਹ ਐਕਸੀਡੈਂਟ ਦੇ ਵਿੱਚ ਫਿਰ ਇੱਕ ਬਲਾਸਟ ਹੋਇਆ because of leakage of gas। Coffee massive blast ਸੀਗਾ, ਵੱਡਾ ਬਲਾਸਟ ਸੀ ਤੇ ਉਹਦਾ ਰੇਡੀਅਸ ਦੇ ਵਿੱਚ ਕੁਝ ਘਰ ਤੇ ਦੁਕਾਨਾਂ ਜੋ ਆਸ-ਪਾਸ ਸੀਗੀ, ਉਹਨਾਂ ਨੂੰ ਵੀ ਨੁਕਸਾਨ ਹੋਇਆ ਤੇ ਨੀਅਰ ਅਬਾਊਟ 23 people were injured ਤੇ ਉਹਦੇ ਵਿੱਚੋਂ some have succumbed to the injuries, ਕੁਝ ਦੀ ਡੈਥ ਹੋ ਗਈ ਤੇ ਕੁਝ ਨੂੰ ਫਰਸਟ ਏਡ ਦੇ ਕੇ ਉਹ ਘਰ ਵਾਪਸ ਆ ਗਏ ਤੇ ਕੁਝ ਦਾ ਇਲਾਜ ਹਾਲੇ ਵੀ ਚੱਲ ਰਿਹਾ ਹੈਗਾ। ਤੇ ਜਿੱਦਾਂ ਹੀ ਇਹ ਪਤਾ ਲੱਗਿਆ ਸੀ, ਸਾਨੂੰ ਇਤਲਾਹ ਮਿਲੀ ਰਾਤ ਨੂੰ ਨੀਅਰ ਅਬਾਊਟ 10 ਵਜੇ, ਤੇ ਤੁਰੰਤ ਸਾਡੇ ਆਫਸਰਸ, ਸੀਨੀਅਰ ਆਫਸਰਸ, DSP Narendra ਜੀ, SHO ਦੇ ਨਾਲ ਦੀ ਨਾਲ ਫਾਇਰ ਬ੍ਰਿਗੇਡਸ ਦੀ ਟੀਮ, ਮੈਡੀਕਲ ਦੀ ਟੀਮ, ਐਮਰਜੈਂਸੀ ਰਿਸਪੌਂਸ ਦੀ ਸਾਰੀ ਫੋਰਸ ਤੁਰੰਤ ਉੱਥੇ ਮੋਬਿਲਾਈਜ਼ ਕੀਤੀ ਗਈ। We asked for assistance from Jalandhar also ਤੇ ਏਅਰ ਫੋਰਸ ਤੋਂ ਵੀ ਸਾਡੇ ਕੋਲ ਆ ਗਈ ਤੇ ਜੋ ਜੋ ਵੱਖ-ਵੱਖ ਥਾਵਾਂ ਤੇ ਤੁਰੰਤ ਉੱਥੇ ਰਿਐਕਸ਼ਨ ਕੀਤਾ ਗਿਆ ਪਹੁੰਚ ਕੇ, because ਜਿੱਦਾਂ ਤੁਹਾਨੂੰ ਗੈਸ ਟੈਂਕਰ ਸੀਗਾ ਤਾਂ ਮੈਸਿਵ ਬਲਾਸਟ ਦੇ ਕਾਰਨ ਅੱਗ ਉੱਗ ਨੂੰ ਲੋਕਾਂ ਦੀ ਹੈਲਪ ਨਾਲ, ਜੋ ਲੋਕਲ ਉੱਥੇ ਵਿਲੇਜ ਦੇ ਵਿੱਚ ਸੀਗੇ ਮੰਡਿਆਲੇ ਦੇ, ਉਹਨਾਂ ਦੀ ਹੈਲਪ ਨਾਲ ਇਹਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੇ ਫਿਰ ਜੋ ਵਿਕਟਿਮ ਸੀਗੇ, ਉਹਨਾਂ ਨੂੰ ਰੈਸਕਿਊ ਕਰਕੇ ਤੇ ਸਿਵਲ ਹਸਪੀਟਲ ਐਂਡ ਬਾਕੀ ਆਗੇ ਟਰਸ਼ਰੀ ਕੇਅਰ ਵਾਸਤੇ ਭੇਜਿਆ ਗਿਆ। ਪੁਲਿਸ ਵੱਲੋਂ ਵੀ ਤੁਰੰਤ ਉਹਦੇ ਵਿੱਚ ਇੱਕ FIR ਅਸੀਂ 119 ਨੰਬਰ PS Bullowal ਥਾਣੇ ਦੇ ਵਿੱਚ ਦਰਜ ਕੀਤੀ ਐਕਸੀਡੈਂਟ ਸੰਬੰਧੀ। ਉਹਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਜੀ ਜਿਹੜਾ ਇਹ ਆਇਲ ਟੈਂਕਰ ਚਲਾ ਰਿਹਾ ਸੀਗਾ ਬੰਦਾ, ਉਹ ਸੁਖਜੀਤ ਸਿੰਘ ਹੈਗਾ, ਜਿਹੜਾ ਖੰਨੇ ਦਾ ਰਹਿਣ ਵਾਲਾ ਹੈ, but because of the incident ਉਹਦੀ ਵੀ ਡੈਥ ਹੋ ਗਈ। He is also no more. ਤੇ ਇਸ ਤੋਂ ਇਲਾਵਾ because ਜਦੋਂ ਅਸੀਂ ਵਿਜ਼ਿਟ ਕੀਤਾ ਉੱਥੇ, ਲੋਕਾਂ ਨੇ ਸਾਨੂੰ ਇਤਲਾਹ ਦਿੱਤੀ, ਸਾਨੂੰ ਦੱਸਿਆ ਸੀਗਾ ਕਿ ਇੱਥੇ ਪਿਲਫਰੇਜ ਹੁੰਦੀ ਹੈ ਗੈਸ ਦੀ। ਇੱਥੇ ਸਾਡਾ ਇੱਕ HP ਦਾ ਬੋਟਲਿੰਗ ਪਲਾਂਟ ਵੀ ਹੈ, ਤਾਂ ਕਾਫੀ ਮੂਵਮੈਂਟ ਹੈਗੀ ਗੈਸ ਟੈਂਕਰਸ ਦੀ। ਤਾਂ ਉਹਨਾਂ ਨੇ ਅਲੈਜ ਕੀਤਾ ਕਿ ਕਾਫੀ ਇੱਥੇ ਗਿਰੋਹ ਬਣੇ ਹੋਏ ਹੈ, ਲੋਕੀ ਹੈਗੇ ਜੋ ਕਿ ਐਦਾਂ ਦਾ ਚੋਰੀ ਕਰਦੇ ਆ ਗੈਸ ਟੈਂਕਰਾਂ ਦੇ ਵਿੱਚੋਂ ਤੇ ਇਲੀਗਲ ਉਹਨਾਂ ਨੇ ਆਪਣੇ ਯੂਨਿਟਸ ਲਗਾਏ ਹੋਏ ਆ, ਮੇਕਸ਼ਿਫਟ ਅਰੇਂਜਮੈਂਟਸ ਕੀਤੇ ਹੋਏ ਆ, ਜਿਹਦੇ ਵਿੱਚ ਉਹ ਸਿਲੰਡਰਸ ਦੇ ਵਿੱਚ ਗੈਸ ਭਰ ਕੇ ਤੇ ਬਲੈਕ ਮਾਰਕੀਟਿੰਗ ਕਰਦੇ। ਤੇ ਇਹਦੇ ਵਿੱਚ ਫਿਰ ਅਸੀਂ ਇੱਕ ਹੋਰ FIR ਦਰਜ ਕੀਤੀ 120 ਨੰਬਰ। ਉਹ ਸੈਕਸ਼ਨ ਅਸੀਂ ਉਹਦੇ ਵਿੱਚ ਵੱਖ-ਵੱਖ BNS ਦੇ ਸੈਕਸ਼ਨ ਤੇ ਐਸੈਂਸ਼ੀਅਲ ਕਮੋਡਿਟੀ ਐਕਟ ਤੇ ਇੱਕ Liquefied Petroleum Gas Supply and Control Order ਹੈਗਾ, ਉਹਦੇ ਵੀ ਸੈਕਸ਼ਨਸ ਦੇ ਤਹਿਤ ਅਸੀਂ ਇੱਕ FIR ਦਰਜ ਕੀਤੀ। ਇਸ ਦੇ ਵਿੱਚ ਅਸੀਂ ਅਰੈਸਟ ਕੀਤੇ ਹੈ ਸੁਖਚੈਨ ਸਿੰਘ ਸੁੱਖਾ, ਤੇ ਇਹ ਬੁੱਲੋਵਾਲ ਦਾ ਹੀ ਹੈਗਾ ਰਹਿਣ ਵਾਲਾ। ਇੱਕ ਅਵਤਾਰ ਸਿੰਘ ਉਰਫ ਮੱਟੀ ਹੈਗਾ, ਇਹ ਵਿਲੇਜ ਜੰਡੀ, PS Bullowal ਦਾ ਹੀ ਹੈਗਾ। ਤੇ ਇਸ ਤੋਂ ਇਲਾਵਾ ਰਮੇਸ਼ ਕੁਮਾਰ ਤੇ ਰਾਜ ਕੁਮਾਰ, ਇਹ ਜਲੰਧਰ ਦੇ ਹੈਗੇ ਦੋਨੋਂ ਬੰਦੇ। ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ, ਅਰੈਸਟ ਕੀਤਾ ਹੈਗਾ। ਇਹਨਾਂ ਤੋਂ ਸਾਰਿਆਂ ਤੇ ਹੀ ਸਾਨੂੰ ਬਰਾਮਦਗੀ ਹੋਈ ਹੈ। ਜਿੱਦਾਂ ਸੁਖਚੈਨ ਸਿੰਘ ਸੁੱਖੇ ਤੋਂ ਸਾਨੂੰ 10 LPG cylinders ਤੇ ਨਾਲ ਇੱਕ ਫੈਬਰਿਕੇਟਿਡ ਪਾਈਪ ਜੋ ਨੋਜ਼ਲ ਉਹ ਫਿਲਿੰਗ ਵਾਸਤੇ ਉਹ ਯੂਜ਼ ਕਰਦੇ ਸੀਗੇ, ਉਹਦੀ ਬਰਾਮਦਗੀ ਹੋਈ ਹੈ। ਐਦਾਂ ਹੀ ਅਵਤਾਰ ਸਿੰਘ, ਰਮੇਸ਼ ਕੁਮਾਰ ਐਂਡ ਰਾਜ ਕੁਮਾਰ, ਇਹਨਾਂ ਤੋਂ ਵੀ ਸਾਨੂੰ ਕਿਊਮੂਲੇਟਿਵਲੀ ਲਗਭਗ 40 LPG cylinders ਤੇ ਕੁਝ ਆਇਲ ਡਰਮਸ ਵੀ ਮਿਲੇ ਹੈਗੇ ਤੇ ਨਾਲ ਫੈਬਰਿਕੇਟਿਡ ਨੋਜ਼ਲ ਪਾਈਪਸ ਇਹਨਾਂ ਤੋਂ ਵੀ ਮਿਲੀ ਹੈ। ਜਿਹੜਾ ਇਹ ਸੁਖਚੈਨ ਸਿੰਘ ਸੁੱਖਾ ਹੈਗਾ, ਇਹ ਰਹਿਣ ਵਾਲਾ ਹੈਗਾ ਜੀ ਰਾਮਨਗਰ ਡੇਹਾ, ਟੇਹਾ, ਉੱਥੇ ਹੀ ਜਿਹੜਾ ਪਿੱਛੇ ਹੀ ਲਾਗੇ ਹੀ ਪੈਂਦਾ ਹੈ ਮੰਡਿਆਲੇ ਦੇ, ਉੱਥੇ ਇਹਦਾ ਘਰ ਹੈ। ਬਾਹਰ ਵਾਈ ਨੇ ਆਪਣਾ ਡੇਰਾ ਬਣਾਇਆ ਹੋਇਆ ਹੈ। ਉਹਦੇ ਵਿੱਚ ਕਾਊ ਜਿਹੜਾ ਆਪਣਾ ਭੈਂਸਾਂ ਵਾਸਤੇ, ਮੱਝਾਂ ਵਾਸਤੇ ਆਪਾਂ ਸ਼ੈੱਡ ਪਾ ਕੇ ਰੱਖਦੇ ਹਾਂ, ਉਹਦੇ ਥੱਲੇ ਇਹਨੇ ਐਦਾਂ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਜਿੱਥੇ ਇਹ ਕੰਮ ਕਰਦੇ ਸੀਗੇ ਤੇ ਉੱਥੋਂ ਸਾਨੂੰ ਇਹ ਸਿਲੰਡਰਸ ਤੇ ਬਾਕੀ ਸਟੱਫ ਵੀ ਮਿਲਿਆ ਹੈ। ਤੇ ਦੂਜੇ ਜਿਹੜੇ ਅਵਤਾਰ ਸਿੰਘ ਹੈਗੇ, ਇਹਨਾਂ ਨੇ ਇੱਥੇ ਜਦੋਂ ਆਪਾਂ ਆਦਮਪੁਰ ਵੱਲ ਜਾਂਦੇ ਆ, ਉੱਥੇ ਇੱਕ ਫੈਸਿਲਿਟੀ ਬਣਾਈ ਹੋਈ ਹੈ, ਇੱਕ ਇਹਨਾਂ ਨੇ ਥਾਂ ਤੇ ਅਰੇਂਜਮੈਂਟ ਕੀਤਾ ਹੋਇਆ ਹੈਗਾ, ਜਿਹਦੇ ਵਿੱਚ ਬਾਹਰ ਇਹਨਾਂ ਨੇ ਦਿਖਾਉਣ ਵਾਸਤੇ ਰੱਖਿਆ ਹੈ ਕਿ ਉੱਥੇ ਟੈਂਟੇਜ ਦਾ ਕੰਮ ਹੁੰਦਾ, ਟੈਂਟ ਵਗੈਰਾ ਪ੍ਰੋਵਾਈਡ ਹੁੰਦੇ ਆ। ਬਟ ਫਿਰ ਉਹਨਾਂ ਤੇ ਵੀ ਰੇਡ ਕਰਕੇ ਸਾਨੂੰ ਇਹ ਰਿਕਵਰੀਜ਼ ਹੋਈ ਹੈ। ਤੇ ਇਨ ਟੋਟਲ ਅਸੀਂ ਚਾਰ ਬੰਦੇ ਅਕਿਊਜ਼ਡ ਜਿਹੜੇ ਹੈਗੇ ਫੜੇ ਹੈਗੇ ਤੇ ਟੋਟਲ 50 LPG cylinders ਤੇ ਨੌ ਆਇਲ ਡਰਮਸ ਤੇ ਫੈਬਰਿਕੇਟਿਡ ਪਾਈਪਸ ਸਾਨੂੰ ਦੋ ਅਲੱਗ ਥਾਵਾਂ ਤੋਂ ਤੇ ਦੋ ਇਹ ਜਿਹੜੇ ਮੋਡਿਊਲ ਚਲਾਉਂਦੇ ਸੀਗੇ, ਇਹਨਾਂ ਤੋਂ ਬਰਾਮਦ ਹੋਏ ਆ। ਇਸ ਤੋਂ ਇਲਾਵਾ ਜੀ, ਇਹਦੇ ਨਾਲ ਨਾਲ, because ਇਹ ਤੋਂ ਲੀਗਲ ਪ੍ਰੋਸੈਸ ਅਸੀਂ ਹੋਰ ਵੀ ਕਰ ਰਹੇ ਹਾਂ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਪਬਲਿਕ ਨੂੰ ਹੋਰ ਅਪੀਲ ਕਰਾਂਗੇ ਕਿ ਅਗਰ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਐਦਾਂ ਦੀ ਮਿਲਦੀ ਹੈਗੀ ਤੇ ਉਹ ਸਾਡੇ ਨਾਲ ਸਾਂਝੀ ਕੀਤੀ ਜਾਏ। ਸਾਡੇ ਈਮੇਲ ਐਡਰੈਸ ਤੇ, WhatsApp ਤੇ ਫੋਨ ਨੰਬਰਸ ਹੈਗੇ ਅਵੇਲੇਬਲ, ਜਾਂ ਫਿਰ ਸਾਡੇ ਲੋਕਲ ਥਾਣੇ, ਪੁਲਿਸ ਚੌਂਕੀ ਜਾਂ ਸਾਡੇ ਆਫਿਸਿਸ ਦੇ ਵਿੱਚ ਵੀ ਆ ਕੇ ਦੱਸ ਸਕਦੇ ਆ। ਇਹਦੇ ਨਾਲ ਨਾਲ ਜੀ ਡਿਸਟ੍ਰਿਕਟ ਲੈਵਲ ਤੇ ਵੀ DC ਸਾਹਿਬ ਵੱਲੋਂ ਕੁਝ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ। ਇੱਕ ਤਾਂ ਉਹਨਾਂ ਨੇ ਮੈਜਿਸਟਰੀਅਲ ਇਨਕੁਆਇਰੀ, because ਇਹ ਇਨਸੀਡੈਂਟ ਇੰਨਾ ਸੀਵੀਅਰ ਹੈਗਾ, ਉਹ ਐਸਟੈਬਲਿਸ਼ ਕੀਤੀ ਹੈ ਅੰਡਰ ADC, ਉਹ ਆਪਣੀ ਰਿਪੋਰਟ ਦੇਣਗੇ। ਇੱਕ ਪਿਲਫਰੇਜ ਅਸੈਸਮੈਂਟ ਕਰਨ ਵਾਸਤੇ, ਇਹ ਜਿਹੜਾ ਚੱਲਦਾ ਹੈਗਾ ਪਿਲਫਰੇਜ ਦਾ ਕੰਮ, ਇਹਨੂੰ ਅਸੈਸ ਕਰਨ ਵਾਸਤੇ ਵੀ ਇੱਕ ਕਮੇਟੀ ਗਠਿਤ ਕੀਤੀ ਹੈ, ਜਿਹਦੇ ਵਿੱਚ District Food and Supplies Controller ਤੇ ਨਾਲ ਨਾਲ ਇਹ PP ਆਪਣਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਨੁਮਾਇੰਦੇ ਤੇ ਸਾਡਾ ਪੁਲਿਸ ਵੱਲੋਂ and Deputy Director Factories and BDPO, ਇਹਨਾਂ ਦੀ ਇੱਕ ਕਮੇਟੀ ਬਣਾਈ ਹੈ। ਇਹਦੇ ਨਾਲ ਨਾਲ ਉਹਨਾਂ ਨੇ ਵਹੀਕੂਲਰ ਜਿਹੜੀ ਮੂਵਮੈਂਟ ਹੁੰਦੀ ਹੈ, ਅਮੂਮਨ ਸਾਈਡ ਤੇ ਲਾ ਲੈਂਦੇ ਆ, ਕਹੀਂ ਵੇਟ ਕਰਦੇ ਆ ਬੋਟਲਿੰਗ ਪਲਾਂਟ ਦਾ, ਆਪਣੇ ਵਾਰੀ ਦਾ, ਉਹਦੇ ਵਾਸਤੇ ਵੀ ਉਹਨੂੰ ਕੰਟਰੋਲ ਕਰਨ ਵਾਸਤੇ RTA Hoshiarpur ਤੇ ਸਾਥ ਪੁਲਿਸ ਰਿਪਰੈਜ਼ੈਂਟੇਟਿਵ ਤੇ ਨਾਲ XEN and PWD National Highways, ਇਹਨਾਂ ਦੀ ਵੀ ਗਠਿਤ ਕੀਤੀ ਗਈ ਹੈ ਇੱਕ ਕਮੇਟੀ, ਸੋ that ਇਹ ਇਨ ਟੋਟੈਲਿਟੀ ਅੱਗੇ ਇਹਨੂੰ ਪ੍ਰੀਵੈਂਟ ਵੀ ਕੀਤਾ ਜਾ ਸਕੇ ਤੇ ਨਾਲ ਦੀ ਨਾਲ ਜੋ ਗਲਤ ਕਰਦੇ ਆ ਉਹਨਾਂ ਤੇ ਚਲਾਨਿੰਗ ਹੋਏ, ਲੀਗਲ ਐਕਸ਼ਨ ਉਹਨਾਂ ਦੇ ਖਿਲਾਫ ਲਿੱਤਾ ਜਾਏ ਤੇ ਨਾਲ ਦੀ ਨਾਲ they'll be writing, we'll also be writing to the concerned authorities ਜਿਹੜੀ ਵੀ ਹੈਗੀ ਕਿ ਇਹਨੂੰ ਹੋਰ ਸੀਰੀਅਸਲੀ ਲੈ ਕੇ ਅਗਰ ਕੋਈ ਗਲਤ ਕਰਦਾ ਹੈ, ਜੋ ਰੂਲਸ ਰੈਗੂਲੇਸ਼ਨਸ ਬਣੇ ਉਹਨਾਂ ਨੂੰ ਫਲਾਊਟ ਕਰਦਾ ਹੈ, ਤੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕੀਤੀ ਜਾਏ ਤੇ ਉਹਨਾਂ ਦੇ ਲਾਇਸੈਂਸਸ ਵਗੈਰਾ ਵੀ ਰੱਦ ਕੀਤੇ ਜਾਣ। ਹਾਂਜੀ।
ਇਹਦੇ ਬਾਰੇ ਕਦੀ ਪਹਿਲੇ ਕੰਪਲੇਂਟ ਨਹੀਂ ਆਈ ਸੀ? ਲੋਕਲਸ ਤਾਂ ਕਹਿੰਦੇ ਆ, ਅਸੀਂ ਬਹੁਤ ਵਾਰੀ ਕਹਿੰਦੇ ਸੀ ਇੱਥੋਂ ਕੱਢਦੇ ਆ ਟਰੱਕ, ਟੈਂਕਰਸ ਨਿਕਾਲਦੇ ਆ। ਪਹਿਲਾਂ ਪੁਲਿਸ ਨੂੰ ਕਦੀ ਕੰਪਲੇਂਟ ਨਹੀਂ?
ਜੀ ਮੈਡਮ, ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਨਾ, ਸਾਡੇ ਕੋਲ ਜਿੱਦਾਂ ਉਸੀ ਰਾਤੀ ਕੰਪਲੇਂਟ ਆਈ ਤੇ ਅਸੀਂ ਰਾਤ ਨੂੰ ਹੀ ਇਹਦੇ ਤੇ ਐਕਸ਼ਨ ਸਟਾਰਟ ਕਰਤਾ। Within 24 hours we rounded up these people. ਤੇ ਜਿਹੜਾ ਇਹ ਬੰਦਾ ਹੈਗਾ ਜੀ ਸੁਖਚੈਨ ਸਿੰਘ, ਇਹਦੇ ਤੇ ਪਹਿਲਾਂ ਸੱਤ-ਅੱਠ ਪਰਚੇ ਦਰਜ ਹੈ। ਇਹ ਕ੍ਰਿਮੀਨਲ ਐਂਟੀਸੀਡੈਂਟਸ ਹੈਗੇ ਇਹਦੇ, ਐਂਡ ਤੋ ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹੁੰਦੇ ਆ, ਬਟ ਜਦੋਂ ਹੀ ਸਾਨੂੰ ਇਤਲਾਹ ਮਿਲਦੀ ਹੈ, ਅਸੀਂ ਜ਼ਰੂਰ ਕਾਰਵਾਈ ਕਰਦੇ ਹਾਂ।
ਲੇਕਿਨ ਲੋਕਲਸ ਦਾ ਹੀ ਕਹਿਣਾ ਹੈ, ਉਹ ਕਹਿੰਦੇ ਬਾਰ-ਬਾਰ ਪੁਲਿਸ ਦੇ ਉੱਤੇ ਉਹ ਸਵਾਲ ਚੱਕ ਰਹੇ ਨੇ, ਕਹਿੰਦੇ ਇੰਨੀ ਕੰਪਲੇਂਟਸ ਅਸੀਂ ਕੀਤੀਆਂ, ਲੇਕਿਨ ਪੋਲੀਟੀਕਲ ਪ੍ਰੈਸ਼ਰ ਹੋਣ ਦੇ ਕਰਕੇ ਪੁਲਿਸ ਇਸ ਦੇ ਉੱਤੇ ਐਕਸ਼ਨ ਨਹੀਂ ਲੈਂਦੀ।
ਨਹੀਂ ਮੈਡਮ, ਅਗਰ ਕੰਪਲੇਂਟ ਕੀਤੀ ਹੈ ਤਾਂ ਸਾਡੇ ਕੋਲ ਰਿਟਨ ਰਿਕਾਰਡ ਦੇ ਵਿੱਚ ਵੀ ਅਸੀਂ ਚੈੱਕ ਕਰ ਲੈਂਦੇ ਹਾਂ। ਅਗਰ ਕੋਈ ਕੰਪਲੇਂਟ ਆਈ ਹੈ ਤਾਂ ਵੀਲ ਟੇਕ ਐਕਸ਼ਨ, ਬਟ ਜੋ ਮੈਂ ਪਤਾ ਕੀਤਾ ਹੈ, ਜਿੱਦਾਂ ਹੀ ਸਾਨੂੰ ਪਤਾ ਲੱਗਿਆ ਹੈਗਾ, our people sprung into action and ਇਹਨੂੰ ਪ੍ਰੀਵੈਂਟ ਕਰਨ ਵਾਸਤੇ ਹੁਣ ਹੋਰ ਡਿਟੇਲਡ ਆਰਡਰਸ ਵੀ ਕੱਢੇ ਜਾ ਰਹੇ ਹਨ। ਜਿਹੜੀ ਇਹ ਕਮੇਟੀਜ਼ ਬਣੀ ਹੈ, this is for this reason only ਕਿ ਇੱਥੇ ਅੱਗੇ ਨਾ ਹੋ।
ਇੱਕ ਰਚਨਾ, ਜਿਹੜਾ ਇਹ ਵਾਲਾ ਟੈਂਕਰ ਸੀ ਪਾਰਟਿਕੂਲਰਲੀ, ਜਿਹੜਾ ਇਹ ਉਸ ਦਿਨ ਹੋਇਆ ਹੈ, ਇਹ ਕਿੱਥੇ ਜਾ ਰਿਹਾ ਸੀ ਕੁਝ ਇਹਦਾ?
ਜੀ, ਇਹ ਜੀ ਮੈਡਮ, ਜੋ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ, ਬੋਟਲਿੰਗ ਪਲਾਂਟ ਜਿਹੜਾ ਇੱਥੇ ਹੈਗਾ ਸਾਡਾ, ਉੱਥੇ ਜਾ ਰਿਹਾ ਸੀਗਾ and it started from Bathinda. Bathinda ਤੋਂ ਇਹ ਫਿਲ ਕਰਕੇ ਗੈਸ ਇੱਥੇ ਬੋਟਲਿੰਗ ਪਲਾਂਟ ਵਾਸਤੇ ਆ ਰਿਹਾ ਸੀ।
ਪਰ ਇਹ ਤੋਂ ਉਸ ਤੋਂ ਅੱਗੇ ਜਾ ਕੇ ਟਰਨ ਕਰ ਰਿਹਾ।
ਹਾਂਜੀ ਮੈਡਮ, ਵਹੀ ਇਹ ਬੋਟਲਿੰਗ ਪਲਾਂਟ ਤੋਂ ਨੀਅਰ ਅਬਾਊਟ 400-500 ਮੀਟਰ ਦਾ ਫਾਸਲਾ ਹੋਣਾ, ਜਿੱਥੇ ਇਹ ਟਰਨ ਲੈ ਰਿਹਾ ਸੀ। ਹੁਣ ਹੋਰ ਡੂੰਘਾਈ ਦੇ ਨਾਲ ਅਸੀਂ ਕਰਦੇ, but because the driver is no more, ਤਾਂ ਸਾਨੂੰ ਥੋੜਾ ਸਾ ਵਕਤ ਲੱਗ ਰਿਹਾ ਇਨਵੈਸਟੀਗੇਸ਼ਨ ਦੇ ਵਿੱਚ, but we'll get to the bottom of this.
ਕਿਉਂਕਿ ਦੇਖਿਆ ਜਾਏ ਨਾ, ਉਹ ਪਹਿਲੇ ਬੋਟਲਿੰਗ ਪਲਾਂਟ ਪਿੱਛੇ ਛੁੱਟ ਜਾਂਦਾ, ਇਹ ਅੱਗੇ ਜਾ ਕੇ ਫਿਰ ਇਹਨੇ ਟਰਨ ਕੀਤਾ।
Definitely ma'am, we are looking at that angle also.
But ਇਹ ਕਨਫਰਮਡ ਹੈ ਕਿ ਬਠਿੰਡਾ ਤੋਂ ਆਇਆ ਸੀ?
ਹਾਂਜੀ, ਇਹ ਜੋ ਸਾਨੂੰ ਪਤਾ ਲੱਗਿਆ ਹੈਗਾ, because it did not enter ਜਿਹੜਾ ਬੋਟਲਿੰਗ ਪਲਾਂਟ ਹੈ, ਤੇ ਉਹ ਅਸੀਂ ਰਿਕਾਰਡ ਲੈ ਰਹੇ ਹਾਂ ਤੇ ਐਗਜ਼ੈਕਟਲੀ ਸਾਨੂੰ ਪਤਾ ਚੱਲ ਜਾਏਗਾ ਵੀ ਕਿੱਥੋਂ ਇਹਨੇ, ਐਗਜ਼ੈਕਟਲੀ what time ਉਹ ਫਿਲਿੰਗ ਹੋਈ ਹੈ ਤੇ ਇੱਥੇ ਕਿੰਨੇ ਵਜੇ ਪਹੁੰਚਣਾ ਸੀਗਾ and what is the procedure.
ਅੱਛਾ, ਇਹ ਵੀ ਨਹੀਂ ਪਤਾ ਵੀ ਜਾ ਕਿੱਥੇ ਰਿਹਾ ਸੀ, ਕਿੱਥੇ ਇਹਨਾਂ ਨੇ ਫਿਲ ਕਰਨਾ ਸੀ?
ਵਹੀ ਮੈਡਮ, ਅਭੀ ਵਹੀ ਲੋਕੇਸ਼ਨ ਪਤਾ ਹੈ ਸਾਨੂੰ, ਬਟ we are, ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਇੱਥੇ ਪਿਲਫਰੇਜ ਹੁੰਦੀ ਹੈ, might be it is possible ਕਿ ਉਹਦੇ ਨਾਲ ਹੋਏ, ਤਾਂ ਉਹ ਅਸੀਂ ਟੈਕਨੀਕਲ ਕੋਈ ਦੇਖਾਂਗੇ, ਉਹਦੇ ਵਿੱਚ ਵੀ ਟੈਕਨੀਕਲ ਇਨਵੈਸਟੀਗੇਸ਼ਨ ਵੀ ਹੋਊਗੀ ਐਂਡ ਇਨ ਕੇਸ ਆਂਦਾ ਹੈ ਤਾਂ ਉਹਨਾਂ ਤੇ ਜ਼ਰੂਰ ਕਾਰਵਾਈ ਕਰਾਂਗੇ।
ਸਰ, ਇਹ ਜਿਹੜੇ ਕਾਲਾਬਾਜ਼ਾਰੀ ਕਰ ਰਹੇ ਸੀਗੇ ਇਹ ਸਿਲੰਡਰਸ ਦੀ, ਇਹ ਅੱਗੇ ਕਿਵੇਂ ਸੈਲਿੰਗ ਕਰ ਰਹੇ ਸੀਗੇ, ਕਿੱਦਾਂ ਵੇਚਦੇ ਸੀ, ਇਹਨਾਂ ਦਾ ਕੀ ਸੀਗਾ ਮੋਡਸ?
ਜੀ ਮੈਡਮ, ਇਹ ਜਿੱਦਾਂ ਜੋ ਟੈਂਕਰਸ, ਜੋ ਗੈਸ ਟੈਂਕਰਸ ਹੈ, ਉਹਨਾਂ ਦੇ ਡਰਾਈਵਰਸ ਨਾਲ ਜਿਹੜਾ ਇਹ ਅਵਤਾਰ ਸਿੰਘ ਹੈਗਾ ਅਸੀਂ ਫੜਿਆ, ਇਹ ਖੁਦ ਇੱਕ ਗੈਸ ਟੈਂਕਰ ਦਾ ਡਰਾਈਵਰ ਹੁੰਦਾ ਸੀ ਤੇ ਇਹ ਇਹਦੇ ਜਾਣ ਪਛਾਣ ਦੇ ਵਿੱਚ ਵੀ ਬੰਦੇ ਹੈਗੇ ਤੇ ਉਹਨਾਂ ਨੂੰ ਲੁਭਾਉਂਦੇ ਸੀਗੇ ਤੇ ਉਹਨਾਂ ਨਾਲ ਮਿਲੀ ਭੁਗਤ ਕਰਕੇ ਤੇ ਇੱਥੋਂ ਟੈਂਕਰ ਦੇ ਵਿੱਚੋਂ ਗੈਸ ਕੱਢੀ ਤੇ ਇਲੀਗਲੀ ਉਹਨਾਂ ਨੂੰ ਸਿਲੰਡਰਸ ਦੇ ਵਿੱਚ ਫਿਲ ਕੀਤਾ ਤੇ ਬਲੈਕ ਮਾਰਕੀਟਿੰਗ ਦੇ ਵਿੱਚ ਕਮਰਸ਼ੀਅਲ ਤੇ ਇਹ ਦੂਜੇ ਡੋਮੈਸਟਿਕ ਸਿਲੰਡਰਸ ਦੋਨਾਂ ਦੇ ਵਿੱਚ ਹੀ ਇਹ ਉਹਨਾਂ ਨੂੰ ਫਿਰ, ਕਿਉਂਕਿ ਫ੍ਰੀ ਇਹਨਾਂ ਨੂੰ ਮਿਲਦੀ ਸੀਗੀ ਤਾਂ ਇਹ ਸਸਤੇ ਦਾਮਾਂ ਤੇ ਵੇਚਦੇ ਸੀਗੇ ਤੇ ਉਹ ਵੀ ਅਸੀਂ ਦੇਖ ਰਹੇ ਹਾਂ ਵੀ ਕਿੱਥੇ ਕਿੱਥੇ ਇਹਨਾਂ ਦੀ ਸਪਲਾਈ ਹੁੰਦੀ ਸੀ।
ਜਿਹੜਾ ਸੁਖਚੈਨ ਸਿੰਘ ਸੁੱਖਾ ਤੁਸੀਂ ਕਹਿੰਦੇ ਅਰੈਸਟ ਕੀਤਾ, ਉਹਦੇ ਤੇ ਪਹਿਲਾਂ ਵੀ ਪਰਚੇ ਹੈਗੇ ਪੰਜ, ਛੇ, ਸੱਤ, ਉਹ ਸਾਰੇ ਗੈਸ ਚੋਰੀ ਦੇ ਆ ਜਾਂ ਕਿ ਅਲੱਗ ਅਲੱਗ ਹੈ?
ਨਹੀਂ, ਮੈਕਸਿਮਮ ਜੀ ਜੋ ਸਾਡੇ ਕੋਲ ਆਇਆ ਹੈ ਲੜਾਈ ਝਗੜੇ ਔਰ ਵੱਖ ਚੋਰੀ ਦੇ ਹੈਗੇ। ਇੱਕ ਐਸੈਂਸ਼ੀਅਲ ਕਮੋਡਿਟੀ ਐਕਟ ਦਾ ਹੈਗਾ 2017 ਦਾ, ਉਹ I think Adampur Jalandhar ਦੇ ਵਿੱਚ ਦਰਜ, 7-8 ਸਾਲ ਪਹਿਲਾਂ ਦਾ ਹੈ।
ਤੇ ਗੱਡੀ ਦਾ ਡਰਾਈਵਰ ਮਤਲਬ ਕਹਿੰਦਾ ਬਚ ਗਿਆ ਜਾਂ ਹੈ? ਜੇ ਹੈ ਤੇ ਅਰੈਸਟ ਕੀਤਾ?
ਨਹੀਂ, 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 ਜੋ ਜੀ ਟਰੱਕ ਡਰਾਈਵਰ ਸੀਗਾ ਉਹ ਸੁਖਜੀਤ ਸਿੰਘ ਸੀਗਾ ਜੋ ਖੰਨੇ ਦਾ ਰਹਿਣ ਵਾਲਾ, ਉਹਦੀ ਡੈਥ ਹੋ ਚੁੱਕੀ।
ਪਲਾਂਟ ਦੇ ਅਧਿਕਾਰੀਆਂ ਤੋਂ ਵੀ ਕੋਈ ਜਾਂਚ ਪੜਤਾਲ ਹੋ ਰਹੀ?
ਹਾਂਜੀ?
ਪਲਾਂਟ ਦੇ ਅਧਿਕਾਰੀਆਂ ਤੋਂ ਕੋਈ ਜਾਂਚ ਪੜਤਾਲ ਹੋ ਰਹੀ ਹੈ? ਤਾਂ ਗੈਸ ਬਾਹਰ ਕੱਢਦੇ ਸੀ, ਅੰਦਰ ਕਿੱਦਾਂ?
ਜੀ, ਡੈਫੀਨਿਟਲੀ ਅਸੀਂ ਦੇਖਾਂਗੇ। ਯਹੀ ਇਸੀ ਕਰਕੇ ਕਮੇਟੀਜ਼ ਵੀ, ਮੈਜਿਸਟਰੀਅਲ ਇਨਕੁਆਇਰੀ ਐਂਡ ਸਾਡੇ ਵੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਿੱਥੇ ਤੱਕ ਜਾਏਗੀ, ਜੋ ਜੋ ਆਏਗਾ ਸਾਰੇ ਨੂੰ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਕਿਵੇਂ ਨੈਟਵਰਕ ਜਿਹੜਾ ਹੈਗਾ, ਅਗਰ ਇਹਦੇ ਵਿੱਚ ਕੋਈ ਬੋਟਲਿੰਗ ਪਲਾਂਟ ਦੇ ਵਿੱਚੋਂ ਕੋਈ ਇਨਵੋਲਵਡ ਹੈਗਾ, definitely action will be taken against them.
Sir, ਜਿਹੜੇ ਉੱਥੇ ਦੇ ਲੋਕ ਨੇ ਉਹਨਾਂ ਦੇ ਵਿੱਚ ਇਸ ਵਕਤ ਨਾਰਾਜ਼ਗੀ ਬਹੁਤ ਦਿਖਾਈ ਦੇ ਰਹੀ ਹੈ। ਜਿਵੇਂ ਤੁਹਾਡੇ ਆਫੀਸਰਸ ਉੱਥੇ ਮੌਜੂਦ ਹੀ ਸੀਗੇ, ਉਹਨਾਂ ਦੇ ਵਿੱਚ ਹੁਣ ਮੁਆਵਜ਼ੇ ਨੂੰ ਲੈ ਕੇ ਨਾਰਾਜ਼ਗੀ ਹੈਗੀ ਹੈ ਕਿ ਸਿਰਫ ਜਿਹੜੇ ਲੋਕਾਂ ਦੀ ਡੈਥ ਹੋਈ ਹੈ ਉਹਨਾਂ ਨੂੰ ਮੁਆਵਜ਼ਾ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਨਹੀਂ। ਉਹਦੇ ਵਾਸਤੇ ਕੀ ਕੁਝ ਤੁਹਾਡੇ ਵੱਲੋਂ?
ਜੀ, ਅਸੀਂ ਹੁਣੇ ਮਾਨਯੋਗ ਮਿਨਿਸਟਰ ਡਾਕਟਰ ਰਵਜੋਤ ਸਿੰਘ ਜੀ, ਉਹਨਾਂ ਨਾਲ ਡੀਸੀ ਸਾਹਿਬ ਤੇ ਮੈਂ ਤੇ ਬਾਕੀ ਵੀ ਜੋ ਰਿਪਰੈਜ਼ੈਂਟੇਟਿਵਸ ਹੈ, ਉਹ ਉੱਥੇ ਵਿਜ਼ਿਟ ਕਰਕੇ ਆਏ ਆ, ਲੋਕਾਂ ਨੂੰ ਫੇਰ ਮਿਲ ਕੇ ਆਏ ਆ। ਉਹਨਾਂ ਦੇ ਜੋ ਇਹ ਸੀਗੇ ਕਿ ਵੀ ਇਨ ਐਸਪੈਕਟਸ ਤੇ ਵੀ ਸਾਡਾ ਡਿਸਕਸ਼ਨ ਹੋਇਆ ਸੀਗਾ। ਐਂਡ ਜੋ ਮੁਆਵਜ਼ਾ ਹੈਗਾ, ਐਜ਼ you know ਕਿ ਸੀਐਮ ਸਾਹਿਬ, ਮਾਨਯੋਗ ਸੀਐਮ ਸਾਹਿਬ ਨੇ ਆਲਰੇਡੀ 2 ਲੱਖ ਦਾ ਤਾਂ ਇਮੀਡੀਏਟਲੀ ਜੋ ਰਿਲੀਫ ਹੈਗਾ, ਉਹ ਜੋ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਨੂੰ ਕੰਪਨਸੇਸ਼ਨ ਦੀ ਗੱਲ ਆ ਚੁੱਕੀ ਹੈਗੀ ਔਰ ਨਾਲ ਦੀ ਨਾਲ ਡੀਸੀ ਸਾਹਿਬ ਆਗੇ ਵੀ ਟੇਕ ਅਪ ਕਰ ਰਹੇ ਹੈ ਐਂਡ we expect ਕਿ ਐਨਹਾਂਸ ਹੋ ਜਾਏਗਾ ਟੁਵਰਡਸ ਦੀ ਐਕਸਪੈਕਟੇਸ਼ਨ ਜਿਹੜੇ ਕਿ ਲੋਕੀ ਕਹਿ ਰਹੇ ਹੈ। ਜਿਨ੍ਹਾਂ ਦੀ ਜੀ ਇੰਜਰੀਜ਼ ਹੋਈ ਹੈ ਉਹਨਾਂ ਨੂੰ ਵੀ ਕੰਪਨਸੇਸ਼ਨ ਦੇਣ ਦੇ ਵਾਸਤੇ ਕੇਸ ਭੇਜਿਆ ਜਾ ਰਿਹਾ ਹੈ ਐਂਡ ਉਹ most probably it will be positive.
ਪਰ ਇਹ ਜਿਹੜਾ ਅੱਜ ਇਹਨਾਂ ਨੇ ਟਰੱਕ ਪਕੜਿਆ ਸੀ
ਜੀ।
ਨਹੀਂ ਜੀ ਮੈਡਮ, ਉਹ ਜਿਹੜਾ ਜੋ ਟਰੱਕ ਇਹਨਾਂ ਨੇ ਰੋਕਿਆ ਸੀਗਾ, ਉਹ ਖਾਲੀ ਸਿਲੰਡਰਸ ਦੇ ਨਾਲ, ਉਹਦੇ ਵਿੱਚ ਖਾਲੀ ਸਿਲੰਡਰ ਸੀਗੇ, ਉਹ ਬੋਟਲਿੰਗ ਪਲਾਂਟ ਵਾਸਤੇ ਤੇ ਉਹ ਉਸ ਮਤਲਬ it was just going through that। ਤੇ ਉਹ ਜੋ ਬੰਦਾ ਹੈ, ਉਹਦੇ ਨਾਲ ਵੀ ਅਸੀਂ ਪੁੱਛਗਿੱਛ ਕੀਤੀ ਹੈ ਐਂਡ ਜੋ ਸਿਲੰਡਰਸ ਹੈ ਉਹ ਖਾਲੀ ਸੀਗੇ।
ਸਰ, ਉਹ ਟਰਨ ਵੀ ਬੰਦ ਕੀਤਾ ਹੋਊਗਾ ਜਿਹਦੇ ਟਰਨ ਤੋਂ ਮੋੜੀ ਜਾਂਦੀ ਹੈ ਗੱਡੀ?
ਹਾਂਜੀ, ਅੱਜ ਉੱਥੇ ਇਹ ਵੀ ਹੋਈ ਸੀਗੀ ਤੇ ਉਹ ਕੁਝ ਪਿੰਡ ਵਾਲੇ ਜੋ ਸਰਪੰਚ ਸਾਹਿਬ ਹੈ, ਉਹਨਾਂ ਨਾਲ ਗੱਲ ਹੋਈ ਹੈ ਕਿ ਉੱਥੇ ਰਾਹ ਜਾਂਦਾ ਹੈ, ਤਾਂ ਉਹ administration is looking at it। ਉਹ ਅਗਰ ਚਾਹੁੰਦੇ ਤਾਂ ਵੀ ਡੈਫੀਨਿਟਲੀ ਉਹ ਕਲੋਜ਼ ਕੀਤਾ ਜਾਊਗਾ ਤੇ ਨੈਸ਼ਨਲ ਹਾਈਵੇ ਨੂੰ ਵੀ ਕਿਹਾ ਜਾਊਗਾ ਕਿ ਐਦਾਂ ਦੇ ਜੋ ਇਲੀਗਲ ਟਰਨਸ ਵਗੈਰਾ ਉਹਨਾਂ ਤੇ ਜੋ ਅਗਰ ਬੰਦ ਕਰਨੇ ਬਣਦੇ, ਉਹ ਕੀਤੇ ਜਾਣਗੇ।
ਇਹ ਫਿਰ ਜਿਹੜਾ ਟਰੱਕ ਜਾ ਰਿਹਾ ਸੀ, ਲਗਭਗ ਉਧਰ ਚੋਰੀ ਦੇ ਗੈਸ ਕਢਾਉਣ ਹੀ ਜਾ ਰਿਹਾ ਸੀਗਾ?
ਦੇਖੋ, ਇਹ ਜੋ ਲੱਗਦਾ ਹੈਗਾ, because ਇਹ ਜੋ ਐਕਸੀਡੈਂਟ ਹੋਇਆ ਬਿਲਕੁਲ ਹਾਈਵੇ ਤੇ ਹੋਇਆ ਹੈਗਾ।
ਨਹੀਂ, ਉਹਦਾ ਮੂੰਹ ਤਾਂ ਗਲੀ ਮੁੜਿਆ ਸੀ ਨਾ ਸੜਕ।
ਮੈਂ ਉਹੀ ਕਹਿ ਰਿਹਾ ਜੀ, ਅਭੀ ਐਗਜ਼ੈਕਟਲੀ ਅਸੀਂ ਉਸ ਐਸਪੈਕਟ ਤੇ ਵੀ ਕੰਮ ਕਰ ਰਹੇ ਹਾਂ ਤੇ ਜਿਹੜੇ ਬੰਦੇ ਹੈਗੇ ਇਹ ਵੀ ਆਲੇ ਦੁਆਲੇ ਦੇ ਹੈਗੇ ਜਿਨ੍ਹਾਂ ਨੂੰ ਅਸੀਂ ਅਰੈਸਟ ਕੀਤਾ, ਬਟ ਜਿਹੜਾ ਡਰਾਈਵਰ ਸੀਗਾ, because ਉਹਦੀ ਡੈਥ ਹੋ ਗਈ ਹੈ, ਇਸ ਕਰਕੇ ਥੋੜਾ ਜਿਹਾ ਸਾਨੂੰ ਅਭੀ ਹਾਲੇ ਤੱਕ ਸਾਨੂੰ ਪਤਾ ਨਹੀਂ ਲੱਗਿਆ, ਬਟ because ਸਾਡੇ ਕੋਲ ਹੋਰ ਲੀਡਸ ਹੁੰਦੀਆਂ, ਟੈਕਨੀਕਲੀ ਅਸੀਂ ਪਤਾ ਲਗਾ ਹੀ ਲਵਾਂਗੇ ਤੇ ਜਿਹਦੀ ਵੀ ਅਗਰ ਮਿਲੀ ਭੁਗਤ ਹੋਗੀ ਤਾਂ ਡੈਫੀਨਿਟਲੀ ਉਹਨਾਂ ਦੇ against we'll take the strongest necessary legal action.
ਕਿਉਂਕਿ ਜਿਹੜੀ ਉਹ ਗੱਡੀ
ਹਾਂਜੀ।
ਬਲੈਰੋ ਗੱਡੀ ਦੇ ਡਰਾਈਵਰ ਦੀ ਡੈਥ ਹੋ ਗਈ।
ਜਿਹੜੀਆਂ ਤੁਸੀਂ ਜਿਹਦਾ
ਉਹ ਮੈਂ ਡੀਸੀ ਸਾਹਿਬ, ਵੈਸੇ ਡੀਸੀ ਸਾਹਿਬ ਦੇ ਫਾਰਮਲ ਆਰਡਰਸ ਹੋਣਗੇ, ਆਈਲ ਆਸਕ ਕਿ ਵੀ ਉਹ ਅਗਰ ਪ੍ਰੈਸ ਨੋਟ ਦੇ ਵਿੱਚ ਆ ਜਾਣਗੇ ਤਾਂ ਉਹਨਾਂ ਦੇ ਥਰੂ ਕਰਵਾ।
ਬਲੈਰੋ ਗੱਡੀ ਦੇ ਡਰਾਈਵਰ ਦੀ ਡੈਥ ਹੋ ਗਈ ਜਾਂ?
ਉਹਦਾ ਜੀ ਵੇਅਰ ਅਬਾਊਟਸ ਹਾਲੇ ਡਿਫਿਕਲਟ, ਸਾਨੂੰ ਅਭੀ ਤੱਕ ਨਹੀਂ ਪਤਾ ਲੱਗੇ, because ਜਿਹੜੇ ਨਾ ਤਾਂ ਉਹਦਾ ਕੋਈ ਟਰੇਸ ਹੋਇਆ, because ਉਹ ਕਾਫੀ ਨੰਬਰ ਵਗੈਰਾ ਉਹਦੀ ਵੀ ਦਿੱਕਤ ਆ ਰਹੀ ਹੈ ਤੇ ਉਹਦੇ ਵੇਅਰ ਅਬਾਊਟਸ ਅਭੀ ਪਤਾ ਨਹੀਂ ਹੈ, ਕਿਉਂਕਿ ਇੰਜਰਡ ਹੈਗੇ ਜਿਹੜੇ ਬੰਦੇ, ਉਹਨਾਂ ਵਿੱਚੋਂ ਵੀ ਕਈ ਹੈ ਜੋ ਕਿ ਕਾਫੀ ਸੀਰੀਅਸ ਹੈ, ਤਾਂ ਕਈਆਂ ਦੇ
ਮਤਲਬ ਉਸ ਡਰਾਈਵਰ ਦਾ ਅਜੇ ਪਤਾ ਨਹੀਂ ਹੈ ਨਾ?
ਨਹੀਂ, ਉਹਦਾ ਨਹੀਂ ਪਤਾ ਲੱਗਿਆ।
ਦੋਨੇ ਗੱਡੀਆਂ 'ਚ ਇਕੱਲੇ ਇਕੱਲੇ ਡਰਾਈਵਰ ਸੀ ਕਿ ਹੋਰ ਨਾਲ ਵੀ ਸੀ?
ਉਹ ਦੇਖੋ ਜੀ, ਜੋ ਸਾਨੂੰ ਪਤਾ ਲੱਗਿਆ ਹੈ ਕਿ ਕੱਲੇ ਕੱਲੇ ਸੀਗੇ ਡਰਾਈਵਰਸ ਉਹਨਾਂ ਦੇ ਵਿੱਚੋਂ। ਅਭੀ ਜਿਹੜਾ ਜੋ ਮੇਨ ਟਰੱਕ ਦਾ ਸੀਗਾ ਡਰਾਈਵਰ, ਉਹਦੀ ਡੈਥ ਹੋ ਚੁੱਕੀ ਹੈ। ਜਿਹੜਾ ਦੂਜੀ ਹੈਗੀ, ਅਸੀਂ ਉਹਦੀ ਪਿੱਛੇ ਜਾ ਕੇ ਦੇਖ ਰਹੇ ਹਾਂ ਵੀ ਉਸ ਟਾਈਮ ਕੌਣ ਉਹਨੂੰ ਡਰਾਈਵ ਕਰ ਰਿਹਾ ਸੀਗਾ। ਡੈਫੀਨਿਟਲੀ ਉਹਦੇ ਤੇ ਵੀ
ਜਿਹੜਾ ਪਿਕਅਪ ਦਾ ਡਰਾਈਵਰ ਸੀ, ਉਹਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਤਾਂ ਲੱਗਾ ਹੋਊਗਾ, ਉਹਨਾਂ ਨੇ ਕੋਈ ਆਣ ਕੇ?
ਸਾਡੇ ਕੋਲ ਜੀ ਹਾਲੇ ਤੱਕ ਨਹੀਂ ਕਿਸੇ ਨੇ ਅਪਰੋਚ ਕੀਤਾ। ਅਸੀਂ ਵੀ ਭਾਲ ਕਰ ਰਹੇ ਹਾਂ ਤੇ ਅਸੀਂ ਕਰ ਹੀ ਲਵਾਂਗੇ। ਸਾਡੇ ਕੋਲ ਕੁਝ ਲੀਡਸ ਹੈਗੀ, ਆ ਗਈ ਹੈ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਡੈਫੀਨਿਟਲੀ ਅਸੀਂ ਅੱਜ ਕੱਲ ਦੇ ਵਿੱਚ ਇਹਨੂੰ ਪਤਾ ਕਰ ਲਾਂਗੇ।
ਨਾ ਉਹਦੇ ਪਰਿਵਾਰਕ ਮੈਂਬਰ ਆਏ, ਨਾ ਗੱਡੀ ਦਾ ਮਾਲਕ ਪਿਕਅਪ ਦਾ ਆਇਆ।
ਉਹੀ ਮੈਂ ਕਹਿ ਰਿਹਾ ਜੀ, because ਸਾਡੇ ਕੋਲ ਵੀ, because ਉਹ ਕਾਫੀ ਜੋ ਗੱਡੀ ਹੈ ਉਹਦੇ ਵਿੱਚ ਅੱਗ ਲੱਗਣ ਕਾਰਨ ਤੇ ਕਾਫੀ ਜੋ ਜਿੱਦਾਂ ਨੰਬਰ ਪਲੇਟਸ ਵਗੈਰਾ ਕੁਝ ਨਹੀਂ ਮਿਲਿਆ ਸਾਨੂੰ, ਇਸ ਕਰਕੇ ਥੋੜੀ ਦਿੱਕਤ ਆ ਰਹੀ ਹੈ। Otherwise we will track it। ਸਾਡੇ ਕੋਲ ਕੁਝ ਲੀਡਸ ਹੈਗੀ, ਜੋ ਡਰਾਈਵਰ ਹੈ ਉਹਦਾ ਪਤਾ ਲੱਗ ਜਾਊਗਾ। ਠੀਕ ਹੈ ਜੀ, thank you. ਹਾਂਜੀ, ਹਾਂ ਹਾਂ, ਕਰ ਲਓ ਜੀ, ਕਰ ਲਓ।
ਜਿਹੜੇ ਬੰਦੇ ਫੜੇ ਉਹ